ਓਹੋ, ਆਏ ਨਹੀਂ ਕੰਜਰ ਦਾ ਅੱਜ, ਧੁੱਪਾਂ ਚੜ੍ਹੀਆਂ ਜਮਾਂ। ਕੱਟ ਲਾ ਲੈ ਇੱਕ ਵਾਰ। ਮੈਨੂੰ ਲੱਗਦਾ ਆਪ ਨੂੰ ਹੀ ਪਾਉਣੇ ਪੈਣਗੇ ਕੱਖ ਕੁੱਖ। ਦੇਖਦੇ ਨੇ ਕਿਵੇਂ। ਓਹੋ, ਸਾਰੇ ਪਰਨੇ ਦੀ ਪੱਟੀ ਮੈਂ ਕਰਤੀ।
ਅੱਜ ਆ ਪੀਰ ਲਈ ਨਾ ਬਈ, ਆਇਆ ਨਹੀਂ ਉਹ।
ਉਹ ਕਿੱਥੇ ਆਉਂਦਾ ਕੰਜਰ ਦੇ ਨੇ ਬਣਾ ਰੱਖਿਆ ਜਮਾਂ ਯਾਰ।
ਉਹ ਤਾਂ ਚੱਕ ਕੇ ਕਹਿਤਾ ਮੈਂ 80,000 ਦੇ ਦੇਣਾ, ਦੇਖ ਕਿੰਨੀ ਲੱਸੀ ਕਰਤੀ।
ਉਹ ਫਿਰ ਕਰੀਏ ਕੀ, ਉਹ ਤਾਂ ਕਹਿੰਦੇ ਨੇ ਕਰਾਂਗੇ ਕੰਮ ਕਰਾਂਗੇ, ਮੁੜ ਕੇ ਆਉਂਦੇ ਨਹੀਂ।
ਅੱਜ ਤਾਂ ਇੰਨੀ ਪਈ ਸੀ। 12 ਵੱਜਣ ਵਾਲੇ ਹੋ ਗਏ, ਸ਼ਿਖਰ ਦਾ ਭਰਾ ਚੜ ਗਿਆ। ਅੱਗੇ 7 ਵਜੇ ਆਂਦਾ, ਅੱਜ 8 ਵਜੇ ਆ ਤੇ ਉਹਨੇ ਕਹਿੰਦੇ ਨੇ ਆਉਂਦੀ।
ਉਹ ਕੰਜਰ ਦਾ ਆਪ ਨੂੰ ਹੀ ਕਰਨਾ ਪਿਆ ਸਾਰਾ ਕੁਛ।
ਚੱਲ ਦੇਖ ਲੈ ਯਾਰ, ਆ ਜੂਗਾ ਤਾਂ ਮਾੜੀ ਮੋਟੀ ਪਸ਼ੂਆਂ ਦੀ ਗੌਰ ਕਰਿਆ ਕਰ। ਉਹਨੂੰ ਕਹਿਆ ਨੂਨ ਦਾ ਡਲਾ ਇੱਕ ਰਹਿ ਗਿਆ ਲੈ, ਦੋ ਤਿੰਨ ਆ ਰੋਜ਼ ਪਏ ਹੁੰਦੇ ਨੇ ਮੂਰੇ।
ਮੈਂ ਕਿਹੜਾ ਕਦੇ ਆਇਆ, ਅੱਜ ਵੜਿਆ ਇੱਥੇ ਇੰਨੇ ਟਾਈਮ ਬਾਅਦ।
ਦੇਖਿਆ ਕਰਨਾ, ਮਾੜਾ ਮੋਟਾ ਧਿਆਨ ਮਾਰਿਆ ਕਰ। ਚੱਲ ਦੇਖ ਆਉਂਦਾ ਹੋਊਗਾ ਕਿਤੇ ਤਾਂ ਉਹ।
ਠੀਕ ਹੈ।
ਦੇਖ ਆ ਜਮਾ ਸੁਕਾ ਕੇ ਰੱਖਦੀ ਜੀ, ਨਾ ਮਾਰੀਏ ਬਾਗਲ ਜਿਗੜੇ ਤਾਂ ਜਮਾ ਮਾਰਦੇ ਨੇ ਪਸ਼ੂਆਂ ਨੂੰ।
ਉਹ ਆਉਂਦਾ ਕੰਜਰ ਦਾ। ਹਾਂ, ਤੂੰ ਸੰਨੀ ਪਾਉਣੀ ਪਈ ਅੱਜ ਤਾਂ। ਹੋ ਗਿਆ ਟਾਈਮ ਤੇਰਾ?
ਹੋਰ ਬਾਈ,
ਵਧੀਆ। ਕਿਵੇਂ ਲੇਟ ਹੋ ਗਿਆ ਅੱਜ?
ਲੇਟ ਰਾਤ ਬਾਈ 2:30 ਵੱਜ ਗਏ ਯਾਰ, ਤੈਨੂੰ ਪਤਾ ਤਾਂ ਹੈ ਪਾਣੀ ਦੀ।
ਉਹ ਤਾਂ ਅੱਜ ਤਾਂ ਕੱਖ ਵੀ ਆਪ ਨੂੰ ਪਾਉਣੇ ਪਏ ਮੈਨੂੰ।
ਚੱਲ ਫਿਰ ਕੀ ਹੋ ਗਿਆ, ਇੱਕ ਅੱਧਾ ਦਿਨ ਜੇ ਲੇਟ ਹੋ ਗਿਆ, ਹੁਣ ਨੀਂਦ ਤਾਂ ਪੂਰੀ ਕਰਨੀ ਸੀ ਬਾਈ। ਕੋਈ ਗੱਲ ਨਹੀਂ ਬਾਈ, ਜਾ ਕੇ ਕਰ ਲੈਣਾ ਮੈਂ ਗੱਲਬਾਤ।
ਚੱਲ ਚੱਲ ਵਗ ਜਾ, ਕੋਈ ਨਾ ਪਾਉਂਦਾ ਸਰੋਪਾ ਤੇਰੇ।
ਚੱਲ ਜਾਨਾ ਬਈ, ਲੈਣਾ ਬਿਲਕੁਲ। ਓਏ ਆਪਦਾ ਟਾਈਮ ਤਾਂ ਹਰੇਕ ਹੀ ਦੇਖ ਲੈਂਦਾ, ਸਾਡਾ ਕੋਈ ਟਾਈਮ ਨਹੀਂ। ਰਾਤ ਨੂੰ 2:30 ਵਜੇ ਗਏ ਆ, 3 ਵਜੇ, ਹੁਣ ਤੜਕੇ ਫੇਰ ਸੁਨੇਹਾ ਭਾਲਦੇ ਆ। ਕੀ ਕਰੀਏ ਯਾਰ, ਮਜਬੂਰੀਆਂ ਭਰਾਵਾ, ਐਂ ਧੱਕੇ ਖਾਂਦੇ ਲੰਘ ਜਾਂਗੇ।
ਯਾਰ
ਆ ਗਿਆ ਹੁਣ।
ਹੋਰ ਬਾਈ ਰਾਤ 2:30-3 ਵੱਜ ਗਏ, ਇੱਕ ਉੱਥੋਂ ਪੱਟ ਤੋਂ ਪੈਰ ਤਿਲਕ ਗਿਆ ਮੇਰਾ, ਭੈਣ ਦਾ ਚੂਲੇ ਤੇ ਸੱਟ ਜੀ ਲੱਗ ਗਈ,
60 ਸੁੱਟ ਤਾਂ ਨਹੀਂ ਵੱਜੀ ਕੋਈ?
ਬਚਤੀ ਹੈ ਬਸ ਬਾਈ ਵਾਹ ਵਾਹ।
ਉਹ ਯਾਰ ਟਾਈਮ ਸਿਰ ਆਇਆ ਕਰੋ, ਤੁਹਾਨੂੰ ਦੱਸਾਂ ਮੈਂ।
ਕੋਈ ਗੱਲ ਨਹੀਂ ਬਾਈ ਯਾਰ, ਬਰਾਤ ਪਾਣੀ ਕਰਕੇ ਲੇਟ ਹੋ ਗਏ, ਨਹੀਂ ਤਾਂ ਹੁਣ ਰੋਜ਼ ਹੀ ਆਉਨੇ ਆ, ਫਿਰ ਕੀ ਹੋ ਗਿਆ ਬਾਈ ਅੱਜ ਇੱਕ ਦਿਨ ਪਾ ਤਾ ਨਿਗਾਹ।
ਉਹ ਰੋਜ਼ ਤਾਂ ਨਾ ਦੇਖੀ ਪਸ਼ੂ ਕਿੰਨੇ ਲਿੱਸੇ ਕਰਤੇ ਤੈਂ, ਮਾੜੀ ਮੋਟੀ ਗੌਰ ਤਾਂ ਰੱਖਿਆ ਕਰੋ।
ਬਾਈ ਮੈਂ ਹੁਣ ਉਨੀ ਦਾ ਤੇਰਾ ਪਾਉਣੇ ਤਾਂ ਬਾਈ ਟਾਈਮ ਨਾਲ ਯਾਰ, ਹੁਣ ਕੀ ਕਰੀਏ
ਟਾਈਮ ਨਾਲ ਨਹੀਂ ਯਾਰ, ਦੇਖ ਲੈ ਪਹਿਲਾਂ ਕਿੰਨੀ ਹੋ ਸੀ ਤੈਨੂੰ, ਪਹਿਲਾਂ ਪੰਜ ਪਸ਼ੂ ਸੀ ਉਹਦੇ ਕਦੇ ਕਿਹਾ ਤੈਨੂੰ, ਹੁਣ ਇੱਕ ਪਸ਼ੂ ਤਾਂ ਉਹ ਵੀ ਨਹੀਂ ਸਾਂਭਿਆ ਜਾਂਦਾ ਯਾਰ।
ਬਾਈ, ਖੇਤ ਦਾ ਕੰਮ ਹੀ ਵਾਲਾ ਹੈ, ਕੀ ਕਰਾਂ ਮੈਂ, ਕੀ ਕਰਾਂ ਹੁਣ, ਜਾਂ ਤਾਂ ਇੱਧਰਲੇ ਪਾਸੇ ਹੋਇਆ ਜਾਂ ਉਧਰ।
ਜੇ ਕੰਮ ਉਹ ਯਾਰ ਵਿੱਚ ਦਿਹਾੜੀਆ ਲਾਇਆ ਕਰੋ, ਤੈਨੂੰ ਅਸੀਂ ਕਿਹੜਾ ਇਕੱਲੇ ਨੂੰ ਕਹਿਣੇ ਹੈਗੇ।
ਚੱਲ ਦੇਖਦੇ ਆ ਬਾਈ, ਫਿਰ ਕੋਈ ਬੰਦਾ ਬੰਦਾ ਖਿੱਚ ਲਾਂਗੇ ਨਾਲ ਉਹ ਜਾ।
ਹੋਰ ਯਾਰ ਕੰਮ ਕਰਿਆ ਕਰੋ, ਉਹ ਤਾਂ 70,000 ਤੇ ਅੜ ਕੇ ਖੜ ਜਾਂਦੇ 80 ਤੇ ਵੀ ਇਸ ਤਾਂ ਦੂ ਘੱਟ ਰਲਦੇ ਨਹੀਂਗੇ।
ਕੋਈ ਗੱਲ ਨਹੀਂ ਬਾਈ, ਤੂੰ ਲੜਾਈ ਦਾ ਛੱਡ ਪਰੇ, ਲੈ ਤੂੰ ਘੁੱਟ ਚਾਹ ਲਿਆ ਤੇ ਮੈਂ ਜਾਵਾਂ ਖੇਤ।
ਚੱਲ ਚਾਹ ਤਾਂ ਮੈਂ ਲਿਆਉਣਾ, ਫੋੜਾ ਗਿਆ ਟੁੱਟ ਤੇ ਤੂੰ ਆ ਗੋਹਾ ਜਿਹਾ ਖਿੱਚੇ ਥੱਲੋਂ ਦੇ ਖੁਰਾਂ 'ਚ ਬੜੀ ਜਾਂਦਾ ਹੈਗਾ। ਮੈਂ ਲਿਆਉਣਾ ਚਾਹ, ਖਿੱਚੇ ਹਿੰਮਤ ਨਾਲ।
ਚੱਲ ਮੈਂ ਖਿੱਚ ਕੇ ਘੁੱਟ ਤਾਂ ਮੈਂ ਕਰਦਾ। ਨਾਲੇ ਤਾਂ ਸਾਰਾ ਦਿਨ ਕੰਮ ਕਰਦੇ ਆ, ਤੜਕੇ ਫੇਰ ਭਾਲਦੇ ਆ ਟਾਈਮ ਤੇ, ਸਰੇ ਪਏ ਲੋਕਾਂ ਦਾ ਜਮਾ ਯਾਰ, ਕੀ ਇਹਨਾਂ ਦਾ ਬਣੂਗਾ। ਆਹ ਕੰਮ ਨਹੀਂ ਕਰ ਸਕਦੇ ਮਾੜਾ ਮੋਟਾ, ਨਾਲੇ ਖੇਤ ਦਾ ਭਾਲਦੇ ਆ, ਨਾਲੇ ਪਸ਼ੂ ਪਸਾਰੇ ਦਾ। ਅੱਜ ਤਾਂ ਸੰਨੀ ਲਾ ਕੇ ਮੈਨੂੰ ਲੱਗਦਾ ਬਦਾਮ ਪਾ ਕੇ ਇਹਨੂੰ ਆ ਕੇ ਉਹ ਪ੍ਰੈਸ਼ਰ ਪਾ ਗਈ ਬੜਾ ਮੋਟਾ, ਨਾ ਕੋਈ ਸਮਾਰ ਕੇ, ਨਾ ਕੋਈ ਇਹਦੇ ਚ ਹਰਾ, ਨਾ ਕੋਈ ਖਲ ਗੱਲੂ ਰਲਾ ਕੇ ਕਿਤੇ ਸੁੱਕੀ ਤੂੜੀ ਰਹਿ ਗਈ। ਹਜੇ ਕਹਿੰਦੇ ਨੇ ਲਿੱਸੀ ਹੋ ਗਈ, ਉਹ ਲਿੱਸੀ ਨਹੀਂ ਹੋਊ ਹੋਰ ਕੀ ਹੋਊ। ਇੱਕ ਤੋਂ ਗਰਮੀ ਹੈ, ਮੈਨੂੰ ਖੇਤ ਭੇਜ ਦਿੰਦੇ ਨੇ, ਆਪ ਪਾਣੀ ਧਾਣੀ ਵੀ ਨਹੀਂ ਪਿਆਉਂਦੇ, ਵੀ ਘਰੇ ਫਿਰਦੇ ਆ ਘੱਟੋ ਘੱਟ ਪਾਣੀ ਧਾਣੀ ਤੈਨੂੰ ਪਿਆ ਦੇਣਾ, ਝੱਗ ਡਿੱਗੀ ਜਾਂਦੀ ਹੈ। ਕੀ ਯਾਰ
ਕੀ ਬੜ ਬੜ ਜੇ ਕਰੀ ਜਾਂਦਾ?
ਕੁਛ ਨਹੀਂ ਬਾਈ, ਕਰਮਾਂ ਨੂੰ ਰੋਨੇ ਆ ਭਰਾਵਾ ਆਪਦਿਆਂ ਨੂੰ, ਹੋਰ ਕੀ।
ਆ ਲੈ ਚਾਹ ਪੀ ਪਹਿਲਾਂ ਤਾਂ, ਬਹਿ ਜਾ ਉੱਥੇ, ਇੱਥੇ ਹੀ ਬਹਿ ਜਾ ਫੋਨੀ ਤੇ।
ਲੈ ਪਾ ਕੇ ਦੇ ਬਾਈ, ਪਤਾ ਹੀ ਪੀ ਲੈਣਾ।
ਦੇਖੀ ਠਾਰ ਕੇ ਪੀ ਲੈ, ਫੂਕਾਂ ਹੀ ਮਾਰ ਕੇ ਹਿੰਮਤ ਨਾਲ।
ਚੱਲ ਮੈਂ ਜਾਣਾ ਬਾਈ, ਖੇਤ ਹੀ ਜਾਣਾ, ਪਹਿਲਾਂ ਮੈਂ ਕਰਦਾ ਤਿਆਰ ਉਹਨੂੰ।
ਚੱਲ ਆ ਜੀ ਖੇਤ
ਹਾਂ ਮੈਂ ਕਰਾਉਣਾ ਤਿਆਰ ਜਾ ਕੇ ਉੱਥੇ।
ਆ ਜੀ।
ਉਹੀ ਸ਼ਹਿਰੀਆਂ ਵਾਲਾ ਕੰਮ ਕਰਤਾ ਕਿ ਬਾਟੀ ਕਾਲਜ ਪਾਉਂਦੇ ਪਾਉਂਦੇ ਚਾਹ, ਅੱਜ ਨਿੱਕੀ ਨਿੱਕੀਆਂ ਕੱਪੀਆਂ ਲਿਆਂਦੀਆਂ, ਹਜੇ ਕਹਿੰਦੇ ਨੇ ਜੱਚਮਾ ਕੰਮ ਭਾਲਦੇ ਆ। ਆ ਜਾ ਇਸੇ ਨਾਲ ਹੀ ਕਰਦੇ ਦੁੱਖ ਸੁੱਖ ਸਾਂਝੇ, ਇਹਦੇ ਕੋਲ ਬਹਿ ਕੇ ਪੀਨੇ ਆ। ਤੂੰ ਕੀ ਝਾਕਦੀ ਐ, ਤੈਨੂੰ ਵੀ ਛੱਡਿਆ ਕਰਾਂਗੇ, ਵੱਧ ਹੀ ਛੱਡਿਆ ਕਰਾਂਗੇ ਹੁਣ ਤੈਨੂੰ ਦੁੱਧ, ਡਰ ਨਾ।
ਕਿਵੇਂ ਸ਼ੇਰਾ ਤੁਰਿਆ ਜਾਣਾ ਅੱਜ ਇੱਧਰ?
ਉਹ ਪੁੱਛਣਾ ਯਾਰ ਬਈ, ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਫਿਰਦੇ ਆ। ਹੋ ਠੀਕ ਹੈ ਤੂੰ?
ਅੱਛਾ, ਉਹ ਪਰੇਸ਼ਾਨ ਤਾਂ ਹੀ ਆਉਣਾ ਤੂੰ ਮੇਰੇ ਬੰਨੀ ਦੇਖ ਲਾ, ਬਥੇਰਾ ਕੰਮ ਕਰ ਲਿਆ ਭੈਣ ਦੇ ਜ਼ਿਆਦਾ ਲੋਟ ਹੀ ਨਹੀਂ ਆਉਂਦਾ।
ਉਹ ਨਹੀਂ, ਮੈਂ ਤਾਂ ਨਾ
ਉਹ ਜਵਾਕ ਜੇ ਕਹਿੰਦੇ ਨੇ ਬੱਲਾਂ ਐ ਕਰ ਲਾ, ਫਲਾਨਾ ਕਰ ਲਾ, ਸਬਜ਼ੀ ਵੇਚ ਲਾ, ਇੱਥੇ ਕੋਈ ਹੱਥ ਨਹੀਂ ਲਾਉਂਦਾ, ਕੋਈ ਤੜਾਉਂਦਾ ਨਹੀਂ, ਕਰਦਾ ਨਹੀਂ।
ਕਰਨਾ ਪੈਂਦਾ ਕਿ ਸਾਰਾ ਕੁਝ ਹੀ ਕਰਨਾ ਪੈਂਦਾ, ਮਜਬੂਰੀਆਂ ਨੇ ਆਪਣੀਆਂ, ਤੂੰ ਤਾਂ ਕੌਣ ਉਹ ਕਰੇ। ਆ ਹੁਣ ਘਰੋਂ ਮੇਰੇ ਨਾਲ ਵੀ ਕਲੇਸ਼ ਹੀ ਕਰਕੇ ਪੀ ਕੇ ਜਾ ਆ ਗਿਆ, ਮੈਂ ਕਿਹਾ ਚੱਲ ਖੇਤ ਜਾਂਦੇ ਆ, ਮਾੜਾ ਮੋਟਾ ਕਰਦੇ ਆ ਕੋਈ ਕੰਮ ਧੰਦਾ।
ਅੱਛਾ, ਉਹ ਵਧੀਆ ਚੱਲ
ਹੋਰ ਠੀਕ ਹੈ?
ਵਧੀਆ ਵਧੀਆ।
ਚੱਲ ਮੈਂ ਤਾਂ ਆਖਿਆ ਮੈਂ ਚੱਲ ਬਾਈ ਕੋਲ ਦੀ ਹੋ ਕੇ ਚੱਲਦਾ, ਇੱਧਰ ਖੜਦੇ ਆ 4 ਮਿੰਟ।
ਉਹ ਸਬਜ਼ੀ ਸੁਬਜ਼ੀ ਲਾ ਲਿਆ ਕਰ, ਇੱਥੇ ਬੈਠੇ ਰਿਹਾ ਕਰਾਂਗੇ ਦੋਨੇ ਭਾਈ।
ਉਹ ਹਜੇ ਇੱਕ ਤਾਂ ਮਜਬੂਰੀਆਂ ਬੜੀਆਂ ਹੋਈਆਂ ਪਈਆਂ ਆਪਾਂ ਜਵਾਕਾਂ ਜਵੂਖਾਂ ਦਾ ਨਾ, ਹਜੇ ਪੜ੍ਹਾਈ ਪੜੂਈ ਦਾ ਚੱਲੀ ਜਾਂਦਾ ਹੈ।
ਉਹ ਕੁਛ ਨਹੀਂ ਹੁੰਦਾ, ਬੰਤੋ ਦੇ ਚੰਦ ਤਾਂ ਬਣਦੀ ਨਹੀਂ। ਉਹ ਬੰਤੋ ਦੇ ਬੰਦ ਤਾਂ ਬਣਦੇ ਨਹੀਂ ਗੇ।
ਹੋਰ ਚੱਲ ਠੀਕ ਹੈ, ਹੋਰ ਚੱਲ ਠੀਕ ਹੈ, ਚੰਗਾ ਯਾਰ ਜਾਨਾ ਮੈਂ, ਆ ਕੇ ਫੇਰ ਬੁੜ ਬੁੜ ਕਰਨਗੇ, ਉਹ ਸੁਭਾਅ ਨਹੀਂ ਹੈਗਾ ਉਹਨਾਂ ਦਾ।
ਚਲੋ ਦਿਨ ਵਧੀਆ ਲੰਘ ਜਾ ਕਰੂਗਾ। ਉਹ ਤਾਂ ਕਰੀ ਜਾਂਦੇ ਹੁੰਦੇ ਰਹਿੰਦੇ ਨੇ।
ਚੱਲਦਾ ਹੀ ਹੈ ਭਰਾਵਾ,
ਚੰਗਾ ਭਾਈ।
ਹਜੇ ਤੱਕ ਨਹੀਂ ਆਇਆ। ਪਾਣੀ ਵੀ ਮੈਂ ਲੈ ਚੱਕ ਕੇ ਕੈਂਪਰ ਕਦੋਂ ਦਾ ਤੁਰਿਆ, ਉਹਦੇ ਨਾਲ ਪਹਿਲਾਂ ਆ ਗਿਆ ਮੈਂ, ਪਤਾ ਨਹੀਂ ਕਿੱਥੇ ਖੜ ਗਿਆ, ਗੱਲਾਂ ਹੀ ਲੱਗ ਗਿਆ ਉਹ ਕਿਸੇ ਨਾ ਕਿਸੇ ਨਾਲ। ਲੱਗਦਾ ਤਾਂ ਹੈਗਾ ਯਾਰ ਜਿਵੇਂ ਆਉਂਦਾ ਹੁੰਦਾ ਹੁਣ। ਉਹ ਆਉਂਦਾ ਗਾ, ਆ ਜਾ ਨਾ, ਆ ਜਾ ਆ ਜਾ, ਹਿੰਮਤ ਨਾਲ ਆਇਆ ਯਾਰ।
ਆ ਗਿਆ ਬਾਈ, ਆ
ਹੋਰ ਮਾੜਾ ਮੋਟਾ ਦੇਖ ਲਿਆ ਕਰ ਮੂਹਰੇ, ਜਾਂ ਕੋਠਾ ਵੀ ਸਾਫ਼ ਕਰਨਾਗਾ ਫਿਰ।
ਕਰਦਾ ਬਾਈ, ਆ ਗਿਆ ਮੈਂ, ਹੁਣ ਸਾਰਾ ਕੁਝ ਕਰ ਦੂੰਗਾ ਮੈਂ, ਕਰਦਾ ਆ ਕੇ, ਕੋਈ ਗੱਲ ਨੀ ਬਾਈ, ਕਰ ਦਿੰਦਾ ਮੈਂ ਸੈੱਟ।
ਤੈਨੂੰ ਕੌਣ ਦਾ ਭੇਜਿਆ ਯਾਰ?
ਬਾਈ ਮੈਂ ਉਧਰ ਦੀ ਹੋ ਗਿਆ ਸੀ ਬਾਈ ਹੋਰਾਂ ਬੰਨੀ ਦੀ, ਬਾਈ ਲੀਲੇ ਹੋਰਾਂ ਬੰਨੀ ਦੀ ਹੋ ਗਿਆ ਮੈਂ ਉਧਰ। ਉਹਦੇ ਪਹਿਲਾਂ ਦੂਜੇ ਕੇ ਖੇਤ ਵੀ ਗੇੜਾ ਮਾਰਨ ਲੱਗ ਗਿਆ ਸੀਗਾ ਮੈਂ ਦੂਜੇ ਵਾਲੇ ਪਾਸੇ।
ਤਾਂ ਪਾਣੀ ਪੀ ਕੇ ਹਿੰਮਤ ਨਾਲ। ਚਲੋ ਠੀਕ ਆ ਫਿਰ, ਪਾਣੀ ਪੀ ਲੈ ਹਿੰਮਤ ਨਾਲ।
ਬਸ ਪੀ ਕੇ ਮੈਂ ਲੱਗਦਾ ਉਧਰ ਤਾਂ ਬਾਤੀ ਆ ਬਾਈ ਕੰਮ, ਉਧਰ ਤਾਂ ਪਾਣੀ ਛੱਡ ਦਾਂਗੇ ਆਪਾਂ।
ਠੀਕ ਆ ਠੀਕ ਆ। ਰਾਤ ਹੀ ਨਾ ਮੈਂ ਉਧਰ ਲਾਤਾ
ਹਾਂ ਉਧਰਲਾ ਤਾਂ ਰਮ ਗਿਆ ਬਾਈ ਸੈੱਟ ਉਧਰਲਾ ਤਾਂ।
ਸਾਰਾ ਆਰਾਮ ਗਿਆ ਉਹ।
ਹਾਂ ਥੋੜਾ ਜਿਹਾ ਰਹਿੰਦਾ ਮਾੜਾ ਮੋਟਾ ਜਿਹਾ, ਬਸ ਉਹ ਲਾ ਦਾਂਗੇ ਜਿਹੜਾ ਕੋਈ ਅੱਜ ਪਿਛਲੇ ਪੈਰ ਚੱਲੂਗਾ ਨਾ, ਉਦੋਂ ਛੱਡ ਦਾਂਗੇ।
ਅੱਛਾ ਲਾਈਟ ਆਊਗੀ ਅੱਜ ਕਿ ਆਉਂਦੀ ਨੀ ਗੀ?
ਪਿਛਲੇ ਪੈਰ ਆਊਗੀ,
ਪਿਛਲੇ ਪਰ ਆਊਗੀ। ਚਲ ਐਂ ਕਰ ਫਿਰ, ਆ ਇੱਧਰਲੇ ਕਰੇ ਦੀਆਂ ਕੱਢੀਆਂ ਕਿ ਬੱਟਾ ਕਿਹੜੇ ਦੀਆਂ? ਮੂੰਗੀ ਇੱਧਰ ਬੀਜਾਂਗੇ ਪਹਿਲਾਂ।
ਇਧਰਲੇ ਨੂੰ ਕਰ ਲੈਣਾ ਸੈੱਟ ਬਾਈ, ਇਸ ਨੂੰ ਕਰ ਦੇਣਾ ਪਹਿਲਾਂ ਮੈਂ ਸੈੱਟ
ਹੈ ਇੱਧਰਲੇ ਨੂੰ ਕਰ ਲਾ।
ਕਰਦਾ, ਮੈਂ
ਕਰਦੇ ਕਰਦੇ ਹਿੰਮਤ ਨਾਲ।
ਚੱਲਦਾ, ਮੈਂ ਕਰ ਲੈਣਾ। ਇਹ ਤਾਂ ਗਰਮੀ ਬਹੁਤ ਹੋਈ ਪਈ ਹੈ, ਲੈ ਪਾਣੀ ਪੀ ਲੈਣੇ ਘੁੱਟ, ਫਿਰ ਕਰਦੇ ਆਂ ਬਾਰੀ ਵੇਲੇ ਨੂੰ ਕਰੀ ਦੇਵਾਂਗੇ ਸੈੱਟ। ਥੋੜ੍ਹੀ ਇਹ ਕਿਹੜਾ ਬਾਹਲਾ ਕੰਮ ਹੈ, ਕਰ ਦਿਆਂਗੇ। ਚੱਲ ਪਾਣੀ ਪੂਣੀ ਪੀਨੇ ਆ।
ਤੈਨੂੰ ਹਜੇ 2 ਮਿੰਟ ਤਾਂ ਹਜੇ ਗਏ ਨੂੰ ਹੋਏ ਸੀਗੇ।
ਬਾਈ ਗਰਮੀ ਬੜੀ ਐ।
ਗਰਮੀ ਨੂੰ ਦੱਸ ਕਿਤਾ ਯਾਰ, ਬੱਕਰੇ ਖਾਦੇ ਯਾਰ, ਉਹੀ ਗੱਲ। ਉਹ ਬਾਈ ਜਦੋਂ ਤੇਥੋਂ ਕੰਮ ਹੀ ਨਹੀਂ ਹੁੰਦਾ ਯਾਰ, ਤੂੰ ਲੈਣ ਕੀ ਆਉਣਾ ਹੁੰਨਾ ਗਾ ਦੱਸ?
ਬਾਈ ਕਿੱਦੇ ਦਾ ਤਾਂ ਤੁਹਾਡੇ ਕੰਮ ਕਰਦਾ, ਕਿੰਨਾ ਕੰਮ ਕਰਦਾ ਮੈਂ ਤਾਂ ਆਪ ਹੀ ਨਹੀਂ ਦਿਨ ਰਾਤ ਦੇਖਦਾ।
ਉਹ ਕੰਮ ਤਾਂ ਕਰਦਾ, ਉਹ ਤਾਂ 70,000 ਤੇ ਅੜ ਕੇ ਖੜ ਜਾਂਦੇ, ਹੁਣ 70,000 ਵਾਲਾ।
ਕਿਵੇਂ ਬਾਪੂ?
ਕੀ ਕਰੀ ਜਾਂਦੇ ਕੁਲਦੀਪ? ਠੀਕ ਹੈ, ਕੀ ਕਰੀ ਜਾਂਦੇ ਕੁਲਦੀਪ?
ਪਾਣੀ ਲਿਆ ਬਾਪੂ।
ਨਾ ਨਾ, ਬਸ ਰਹਿਣ ਦੇ, ਪੜ੍ਹ ਲੈ ਪੜ੍ਹ ਲੈ, ਤੂੰ ਪੜ੍ਹ ਲੈ, ਕੋਈ ਗੱਲ ਨਹੀਂ।
ਕਿਵੇਂ ਬਾਪੂ, ਇਹ ਟਾਈਮ ਨਹੀਂ ਆ ਗਿਆ?
ਉਹ ਯਾਰ ਪੁੱਛਣਾ, ਅੱਜ ਉਹਦੇ ਨਾਲ ਲੜਾਈ ਹੋ ਗਈ, ਉਹ ਲੜ ਪਿਆ ਮੇਰੇ ਨਾਲ।
ਕਿਉਂ, ਕੀ ਕਹਿੰਦਾ?
ਸਰਦਾਰ ਕਹਿੰਦਾ ਤੇਥੋਂ ਕੰਮ ਧੰਦਾ ਨਹੀਂ ਹੁੰਦਾ।
ਅੱਛਾ, ਕੀ ਕਹਿੰਦਾ? ਅੱਛਾ,
ਹੁਣ ਮੇਰੇ ਇੱਕ ਪਰਸੋਂ ਦੀ, ਹੁਣ ਤੁਹਾਨੂੰ ਪਤਾ ਹੀ ਹੈ ਮੈਂ ਡਿੱਗ ਪਿਆ ਸੀ, ਸੱਟ ਵੱਜੀ ਹੈ ਮੇਰੇ, ਦਰਦ ਹੋਈ ਜਾਂਦਾ, ਕਰਾਂ ਮੈਂ ਕੀ ਕਰਾਂ?
ਹੁਣ ਫਿਰ ਦਵਾਈ ਦਵੂਈ ਦਵਾ ਲਿਆਉਣੇ ਆ ਫਿਰ, ਹੋਰ ਤਾਂ ਕੋਈ ਹੱਲ ਨਹੀਂ।
ਦਵਾਈ ਮੈਂ ਗਿਆ ਸੀਗਾ ਡਾਕਟਰ ਕੋਲੇ, ਕਿਹੜਾ ਤਾਂ ਗੋਲੀਆਂ ਲੈ ਆਇਆ।
ਅੱਛਾ,
ਚੱਲ ਦੇਖਦੇ ਹਾਂ, ਕੋਈ ਗੱਲ ਨਹੀਂ।
ਠੀਕ ਆ।
ਬਾਪੂ, ਕੰਮ ਸੀ ਮੈਨੂੰ ਕਿਤੇ ਤੱਕ।
ਹਾਂ ਕੁਲਦੀਪ, ਕਿਵੇਂ ਸੀਗਾ ਦੱਸੋ?
ਮੈਂ ਬਾਪੂ ਫੀਸ ਭਰਨੀ ਆ ਕੱਲ ਨੂੰ, ਮੈਨੂੰ ਉੱਥੇ ਜਾਣਾ ਪਊਗਾ ਤੇਰੇ ਨਾਲ, ਤੇ ਤੂੰ ਵੀ ਚੱਲੀ ਮੇਰੇ ਨਾਲ।
ਫੀਸ ਹੁਣ ਮੈਂ ਕਿੱਥੋਂ ਉਹ ਕਰਾਂ? ਹੁਣ ਮੇਰੇ ਨਾਲ ਤਾਂ ਪਹਿਲਾਂ ਉਹ ਕਲੇਸ਼ ਕਰੀ ਜਾਂਦੇ ਨੇ, ਫੀਸ ਜੋਗਰਾ ਹਜੇ ਕੁਛ ਹੈ ਨਹੀਂਗਾ, ਉਹ ਅਗਲਾ ਕੰਮ ਭਾਲਦੇ ਆ।
ਫਿਰ ਜਾਣਾ ਹੀ ਪਊਗਾ ਤੁਹਾਡੇ ਚੋਂ ਇੱਕ ਜਣੇ ਨੂੰ ਤਾਂ।
ਕਿਆ?
ਫਿਰ ਐਂ ਕਰ, ਮੈਂ ਤੈਨੂੰ ਦੱਸਦਾ ਗੁਰਵਿੰਦਰ, ਤੂੰ ਵਗ ਜਾ 2-4 ਦਿਨ ਜਾ ਭਾਈ ਉਹਦੇ ਕੰਮ ਧੰਦੇ ਤੇ ਨਾਲੇ ਇਹਦੀ ਫੀਸ ਜੋਗਰੇ ਪੈਸੇ ਲਈ, ਮੈਂ ਇੱਕ ਅੱਧਾ ਤਾਂ ਰੈਸਟ ਕਰ ਲੈਣਾ, ਫਿਰ ਔਖਾ ਸੌਖਾ ਮੈਂ ਵਗ ਜਾ ਕਰੂੰਗਾ। ਭਾਈ ਝੋਨੇ ਦਾ ਕੰਮ ਅਗਲੇ ਦਾ ਵੀ ਜ਼ਰੂਰੀ ਹੈ।
ਚੱਲ ਠੀਕ ਆ ਫਿਰ ਬਾਪੂ, ਫਿਰ ਮੈਂ ਵਗ ਜਾਂਦਾ ਉਹਨਾਂ ਦੇ ਘਰੇ, ਜਾਵਾਂ ਖੇਤ ਜਾਵਾਂ ਹੁਣ?
ਤੂੰ ਕਿਹੜਾ ਉਹਦੇ ਕੋਲੇ ਵਗ ਜੀ ਤੇਰੇ ਤਾਏ ਦੇ, ਤੇ ਉੱਥੋਂ ਬਸ ਉਹ ਤੈਨੂੰ ਚੜਾ ਕੇ ਨਾਲ ਛੱਡ ਆਊਗਾ, ਖਾਲ ਜਾਂ ਕਰਨ ਵਾਲਾ ਉਹ ਰਹਿੰਦਾ ਥੋੜ੍ਹਾ ਜਿਹਾ।
ਅੱਛਾ,
ਹੱਲ ਕਰੀ ਬਾਪੂ, ਚੰਗਾ ਠੀਕ ਹੈ ਫੀਸ ਦਾ।
ਚੱਲ ਆ ਇਹਨੂੰ ਕਹਿ ਦੂੰਗਾ, ਜਾਂ ਤੂੰ ਫੜ ਹੀ ਲਈ, ਤੂੰ ਕਰ ਲਈ
ਠੀਕ ਆ, ਚੱਲ ਫਿਰ ਮੈਂ ਜਾਂਦਾ।
ਠੀਕ ਹੈ ਬਾਪੂ।
ਉਹਨਾਂ ਨਾਲ ਗੱਲ। ਚੰਗਾ।
ਠੀਕ ਆ, ਠੀਕ ਆ, ਚੰਗਾ ਫਿਰ।
ਕਿੱਧਰ ਫਿਰਦਾ ਸ਼ੇਰਾ?
ਹਾਂ ਤਾਂ
ਨਾ ਤੇਰਾ ਪਿਓ ਆਇਆ ਯਾਰ ਕੰਮ ਤੇ,
ਉਹੀ ਤਾਂ ਤਾਇਆ ਢੂਈ ਦੁਖਣ ਲੱਗ ਗਈ ਤੇ ਮੈਂ ਹੁਣ ਮੈਂ ਜਾਂਦਾ ਤੇ ਨਾਲ ਉਹਨੇ ਮੈਨੂੰ ਆਖਿਆ
ਫਿਰ ਹੁਣ ਕੌਣ ਜਾਊਗਾ? ਆਇਆ ਤੈਨੂੰ ਛੱਡ ਆਉਣਾ ਯਾਰ, ਫਿਰ ਮੈਂ ਕਿੱਧਰ ਤੁਰ ਕੇ ਜਾਏਗਾ, ਲੇਟ ਹੋ ਜਾਏਗਾ। ਬਹਿ ਜਾ,
ਚਲੋ, ਕਹਿੰਦਾ ਖੇਤ ਕਹਿੰਦਾ ਸੀ, ਕਹਿੰਦਾ ਮੋਟਰ ਲੈਟ ਲੂਟਾ ਖਾਲ ਖੂਲ ਘੜਨ ਵਾਲਾ ਨਾਲੇ।
ਆਇਆ ਖੇਤ ਛੱਡ ਆਉਣਾ, ਕੋਈ ਨਾ, ਬੈਠ ਬੈਠ। ਆਇਆ ਪਹਿਲਾਂ ਤੈਨੂੰ ਛੱਡ ਆਉਣੇ।
ਚੱਲ
ਆ ਸ਼ੇਰਾ ਕੈਂਪਰ ਰੱਖ ਲਾ ਉੱਥੇ ਤੇ ਕਹੀ ਚੱਕ ਕੇ ਮਾੜ ਜਾ ਕੰਮ ਕਰਨਾ। ਕੋਠੇ 'ਚ ਪਈ ਆ ਚੰਗਾ,
ਕਿੱਥੇ ਤਰ੍ਹਾਂ ਤਾਇਆ ਕੈਂਪਰ
ਉਹ ਉੱਥੇ ਰੱਖ ਦੇ ਡੱਗੀ ਤੇ। ਦੇਖ ਰਹੇ ਆ ਕਿ ਲੱਲਰ ਲਾਊਗਾ, ਪਹਿਲਾਂ ਦੇ ਪਿਓ ਨੇ ਲੱਲਰ ਲਾਤੇ, ਨਾ ਟਾਈਮ ਨਾਲ ਆਉਣਾ ਨਾ ਹੋਰ। ਆ ਰੱਖ ਦੇ ਸ਼ੇਰਾ ਕੈਂਪਰ ਇੱਥੇ ਤੇ ਕਹੀ ਚੱਕ ਲੈ ਇੱਥੋਂ, ਮਾੜ ਜਾ ਖਾਲ ਘੜਨ।
ਕਿਹੜਾ ਘੜਨਾ ਤਾਇਆ ਖਾਲ ਤੇ ਕਹੀ ਕੋਈ ਕਿੱਥੇ ਪਈ ਆਪਣੀ?
ਉਹ ਕੱਢ ਦੇ ਸਾਹਮਣੇ ਵਾਲਾ, ਕਹੀ ਇੱਥੇ ਪਈ ਆ ਕੋਠੇ 'ਚ, ਚੱਕ ਲੈ।
ਲੈ ਬਈ ਕਰੀਏ ਸ਼ੁਰੂ ਕੰਮ। ਚਾਚੇ ਨੇ ਆਹ ਖਾਲ ਘੜਨ ਨੂੰ ਕਿਹਾ। ਉਹ ਯਾਰ ਬਹਿ ਜਾ ਯਾਰ 2 ਮਿੰਟ ਦਮ ਲਈਏ। ਇੰਨੀ ਗਰਮੀ ਦੇ ਵਿੱਚ ਬਾਪੂ ਕਿਵੇਂ ਕਰਦਾ ਹੋਊ ਯਾਰ ਕੰਮ? ਆਪਾਂ ਨੂੰ ਦੋ ਜਣਿਆਂ ਨੂੰ ਪੜਾਉਂਦਾ ਵੀ ਹੈਗਾ ਤੇ ਬਾਪੂ ਵੀ ਬਹੁਤ ਜ਼ਿੰਦਗੀ ਨਰਕ ਭੋਗ ਕੇ ਗਿਆ ਯਾਰ। ਚੱਲ ਹੁਣ ਆਪਾਂ ਵੀ ਨਹੀਂ ਭੋਗਦੇ, ਪਰ ਇੱਕ ਗੱਲ ਆ, ਜਿਵੇਂ ਲੋਕ ਕਹਿੰਦੇ ਆ ਨਾ ਵੀ ਘਾਈਆਂ ਦੇ ਪੁੱਤ ਘਾਹ ਖੋਦਦੇ ਆ, ਇਹ ਆਪਾਂ ਇਹ ਕੰਮ ਨਹੀਂ ਕਰਨਾ। ਆਪਾਂ ਇੱਕ ਗੱਲ ਆ, ਰੱਬ ਅੱਗੇ ਅਰਦਾਸ ਕਰਦੇ ਆ ਵੀ ਛੋਟੇ ਨੂੰ ਪੜ੍ਹਾ ਲਿਖਾ ਕੇ ਉਹਨੂੰ ਕੁਛ ਬਣਾ ਦਾਂਗੇ, ਨਾਲੇ ਤਾਂ ਉਹਦੀ ਜ਼ਿੰਦਗੀ ਸੁਧਰ ਜੂਗੀ ਨਾਲੇ ਆਪਦੀ। ਤੇ ਬਾਪੂ ਨੇ ਵੀ ਵਿਚਾਰੇ ਨੇ ਬਹੁਤ ਤੰਗੀ ਖੱਟੀ ਆ, ਇਹ ਕੰਮ 'ਚ ਕੋਈ ਫਾਇਦਾ ਤਾਂ ਹੈ ਨਹੀਂ। ਆਪ ਤਾਂ ਧੱਕੇ ਖਾ ਲੂੰਗਾ ਨਰਕਾਂ 'ਚ ਜ਼ਿੰਦਗੀ, ਪਰ ਛੋਟੇ ਨੂੰ ਕੁਛ ਬਣਾਊਂਗਾ। ਚੱਲ ਹੁਣ ਤਾਂ ਜਿਹੜਾ ਕਰਮਾਂ 'ਚ ਲਿਖਿਆ ਉਹ ਤਾਂ ਕਰੀਏ।
ਪਾਣੀ ਪੀ ਲਈਏ ਯਾਰ, ਗਰਮੀ ਬੜੀ ਹੋ ਰਹੀ ਹੈ। ਓਏ ਆਇਆ ਸ਼ੇਰਾ, ਪਾਣੀ ਪੀ ਲੈ ਘੁੱਟ।
ਆ ਗਿਆ ਤਾਇਆ।
ਹੋਰ ਤੜਕੇ ਦਾ ਲੱਗਿਆ, ਗਰਮੀ ਬਹੁਤ ਆਇਆ। ਕੰਜਰ ਦਾ ਕੰਮ ਕਰਨੇ ਕਿਹੜਾ ਸੌਖੇ ਆ ਯਾਰ, ਜਵਾਕ ਦੇ ਤੜਕੇ ਦਾ ਲਾਇਆ। ਉਹ ਬਈ 10 ਮਿੰਟ।
ਪੀ ਲੈ ਪਾਣੀ ਘੁੱਟਾ।
ਪੀਣੇ ਤਾਂ ਥੋੜਾ ਦਮ ਲੈ ਲਈਏ।
ਲੈ ਲਾ ਦਮ, ਕੋਈ ਨਾ, ਬਹਿ ਜਾ ਬਹਿ ਜਾ। ਹੋਰ ਸ਼ੇਰਾ, ਕੀ ਕਰਦਾ ਹੁੰਦਾ?
ਮੈਂ ਤਾਂ ਜੀ ਪੜ੍ਹਦਾ ਹੁੰਦਾ ਗਾ ਜੀ।
ਜਾਣਾ ਹੁੰਦਾ ਸਕੂਲ?
ਹੁਣ ਤਾਂ ਤੁਹਾਨੂੰ ਪਤਾ ਕਿੱਥੇ ਜੀ, ਬਾਪੂ ਆਇਆ ਸੀਗਾ ਜੀ ਪਾਣੀ ਦੀ ਵੜ ਤੇ, ਉਹਦੇ ਸੱਟ ਲੱਗ ਗਈ, ਢੂਹੀ ਹੱਲ ਗਈ।
ਅੱਛਾ ਅੱਛਾ,
ਉਹ ਫਿਰ ਮੈਨੂੰ ਕਹਿੰਦਾ ਜਾਓ ਤੇਰੇ ਤਾਏ ਕੇ ਕੰਮ ਤੇ, ਹੁਣ ਫਿਰ ਪੜ੍ਹਾਈ ਤੇ ਛੱਡਣੀ ਪਊਗੀ ਵਿਚਾਲੇ।
ਕੰਮ ਤਾਂ ਸ਼ੇਰਾ ਕਰਨਾ ਹੀ ਪੈਂਦਾ, ਫੇਰ ਹੀ ਪੈਸੇ ਪੂਸੇ ਤਾਰੋਂਗੇ ਸਾਡੇ।
ਉਹਦਾ ਗੱਲ ਠੀਕ ਆ ਜੀ, ਫਿਰ ਹੁਣ ਕੋਈ ਹੱਲ ਹੀ ਹੈ ਨਹੀਂ ਗਾ ਜੀ।
ਸ਼ੇਰਾ ਕਰ ਲੈ ਕੰਮ ਧੰਦਾ, ਪਾਣੀ ਪੂਣੀ ਪੀ ਕੇ ਫੇਰ ਚੱਲਦਾ ਮੈਂ ਘਰੇ।
ਠੀਕ ਆ ਤਾਇਆ, ਠੀਕ ਆ, ਠੀਕ ਆ।
ਤੇ ਕਾਂ ਕਰਾ, ਕੰਮ ਧੰਦਾ ਨਿਬੇੜ ਕੇ ਘਰੇ ਆ ਜੀ, ਕਾਕੰਡਾ ਪਾਈ ਘਰੇ ਜਾ ਕੇ।
ਬਸ ਆ ਗਿਆ ਤਾਂ, ਲਾਈਟ ਦਾ ਨਹੀਂ ਪਤਾ ਕਿਹੜੇ ਵੇਲੇ ਆਏ, ਫਿਰ ਮੈਂ ਖੱਬਲ ਖੱਬਲ ਚੱਕ ਕੇ ਆਉਂਗਾ।
ਹਾਂ ਬਸ ਨਿਬੇੜ ਕੇ ਉਦੋਂ ਬਾਅਦ ਲਾਈਟ ਆ ਜੂ, ਪਾਣੀ ਪੂਣੀ ਛੱਡ ਲਈ, ਰੌਣੀ ਕਰਦੀ। ਠੀਕ ਹੈ, ਚੱਲਦਾ ਮੈਂ ਘਰੇ, ਆ ਜੀ ਹਿੰਮਤ ਨਾਲ।
ਠੀਕ ਆ ਤਾਂ, ਠੀਕ ਆ, ਠੀਕ ਆ। ਤਾਇਆ ਜੀ ਸਤਿ ਸ੍ਰੀ ਅਕਾਲ ਜੀ।
ਠੀਕ ਆ ਭਾਈ,
ਤਾਇਆ ਜੀ ਕੰਮ ਆਏ ਸੀ ਕੀ ਤੁਹਾਡੇ ਤੱਕ ਜੀ?
ਕੀ ਕੰਮ ਪੈ ਗਿਆ ਤੈਨੂੰ?
ਕੰਮ ਜੀ ਇੱਕ ਤਾਂ ਬਾਪੂ ਦੇ ਸੱਟ ਵੱਜੀ ਜੀ ਤੇ ਇੱਕ ਛੋਟੇ ਦੀ ਫੀਸ ਜੀ ਭਰਨੇ, ਨਾਲੇ ਘਰੇ ਸਮਾਨ ਜਿਹਾ ਮੁੱਕਿਆ ਪਿਆ ਜੀ, ਚਾਹ ਗੁੜ ਜੀ।
ਅੱਛਾ,
ਥੋੜ੍ਹੇ ਪੈਸੇ ਲੈ ਕੇ ਆਣੇ ਜੀ, 3000 ਰੁਪਏ।
ਪੈਸੇ ਤਾਂ ਤੁਹਾਡੇ ਸਿਰ ਪਹਿਲਾਂ ਟੁੱਟੇ ਖੜੇ ਆ।
ਉਹਦਾ ਠੀਕ ਆ ਜੀ, ਹੁਣ ਕੰਮ ਅਸੀਂ ਇੱਥੇ ਕਰਦੇ ਹਾਂ ਜੀ, ਹੁਣ ਅਸੀਂ ਜਾਈਏ ਵੀ ਕਿੱਥੇ ਜੀ।
ਬਾਕੀ ਯਾਰ ਸਾਡੇ ਵਾਲੇ ਛੋਟੇ ਨੂੰ ਪੁੱਛ ਲੈਣਾ, ਉਹੀ ਕਰਦਾ ਸਾਰਾ ਹਿਸਾਬ ਕਿਤਾਬ। ਛੋਟਾ ਓਏ,
ਹਾਂ ਬਾਈ।
ਆਹ ਦੇਖ ਇਹਨਾਂ ਦਾ ਹਿਸਾਬ ਕਿਤਾਬ, ਪੈਸਿਆਂ ਨੂੰ ਕਹਿੰਦਾ ਸੀ।
ਕਿਵੇਂ ਆਇਆ ਮੁੰਡਿਆ?
ਪੈਸੇ ਲੈ ਕੇ ਆਣੇ ਆ ਬਈ ਯਾਰ ਥੋੜ੍ਹੇ ਜਿਹੇ।
ਕੀ ਕਰਨੇ ਤੈਂ?
ਇੱਕ ਤਾਂ ਯਾਰ ਛੋਟੇ ਦੀ ਫੀਸ ਭਰਨੀ, ਨਾਲੇ ਬਾਪੂ ਨੂੰ ਦਵਾਈ ਦੇਣੀ, ਨਾਲੇ ਚਾਹ ਗੁੜ ਲੈ ਕੇ ਆਉਣਾ ਯਾਰ।
ਫੀਸ ਕਿੰਨੇ ਕੁ ਲੈਣੇ ਆ?
ਆ 3000 ਰੁਪਏ ਦੇ ਦਿਓ ਜੀ।
ਖੜ ਜਾ, ਪਹਿਲਾਂ ਵੀ ਵਾਹਵਾ ਕੇ ਦੇਖ ਲਈ ਇੱਕ,
ਦੇ ਦਿਓ।
ਜਦ ਦੇਖ ਹਿਸਾਬ ਕਿਤਾਬ
ਦੇਖ ਕੇ ਦੱਸ ਦੇ ਤੈਨੂੰ।
ਦੇਖ ਹਿਸਾਬ ਕਿਤਾਬ ਇਹਨਾਂ ਦਾ।
ਪਹਿਲਾਂ ਵਾਹਵਾ ਚੱਲ ਗਏ ਤੁਹਾਡੇ ਵੀ ਯਾਰ, 30,000 ਇੱਕ ਗਿਆ, 20 ਇੱਕ ਗਿਆ ਗਾ, 50,000 ਰੁਪਏ ਵਾਂਗੂ ਗਿਆ ਤੁਹਾਡੇ ਵੀ ਪਹਿਲਾਂ।
ਕੋਈ ਗੱਲ ਨਹੀਂ, ਬਸ ਇੱਕ ਤਾਂ ਜੀ ਮੈਂ ਫੀਸ ਭਰਨੀ ਛੋਟੇ ਦੀ ਤੇ ਇੱਕ ਸਮਾਨ ਲੈਣਾ, ਬਾਪੂ ਨੂੰ ਦਵਾਈ ਦਵਾਉਣੀ ਹੈ ਜੀ।
ਹੁਣ ਤੂੰ ਕੀ ਕਰਨੇ ਆ? ਉਹ ਛੋਟੇ ਨੇ ਦੱਸ ਕਿਹੜਾ ਜੱਜ ਲੱਗ ਜਾਣਾ ਯਾਰ ਜਾਂ ਵਕੀਲ, ਇੱਥੇ ਹੀ ਫਿਰਨਾ ਤੁਸੀਂ ਦੋਵਾਂ ਨੇ। ਦੋਵੇਂ ਜਣੇ ਇਕੱਠੇ ਆਇਆ ਕਰੋ, ਨਾਲ ਸਾਡੇ ਜਿਹੜਾ ਪਿਆ ਯਾਰ ਉਹ ਉਤਰ ਜੂਗਾ, ਨਾਲੇ ਤੁਹਾਡਾ ਚੱਲੀ ਜਾਊਗਾ, ਵਿੱਚ ਦੀ ਲੈ ਜਾਇਆ ਕਰੋ ਜੇ ਲੋੜ ਪੈਂਦੀ ਆ।
ਹੋਰ ਇੰਨੇ ਪੈਸੇ ਸਿਰ ਚੜਾਈ ਜਾਂਦੇ ਹੁਣ ਕਿਵੇਂ ਲਾਵਾਂਗੇ?
ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਲਾ ਦੂੰਗਾ ਜੀ। ਐਂ ਛੋਟੇ ਨੂੰ ਪੜ੍ਹਾ ਲਿਖਿਆ ਵੀ ਜੀ, ਸਾਲ ਦੋ ਸਾਲਾਂ ਨੂੰ ਤਾਂ ਬਾਪੂ 3000 ਰੁਪਏ ਲੈ ਕੇ ਆਏ।
ਹੁਣ ਕਿੰਨੇ ਲੈਣੇ ਤੈਂ? 3000 ਤਾਂ ਹੈ ਨਹੀਂ ਕਿਹੜਾ, ਤੂੰ ਐਂ ਕਰ 2000 ਲੈ ਜਾ, ਹੁਣ ਇੱਥੇ ਲਾ ਕੇ ਲੈਣ ਦੇਖ ਲੈ 5-6 ਲੱਖ।
ਹੋਰ ਲੱਗੋ ਲੱਗੋ ਹੀ ਇੰਨੇ ਰੋਜ਼ ਰੋਜ਼।
ਤੈਨੂੰ ਕਿਹੜਾ 2000 ਰੁਪਏ ਲੈ ਕੇ ਦੇਣਾ ਬੈਠ।
ਐਂ ਕਾਹਨੂੰ ਕਰਦੇ, ਥੋੜ੍ਹੇ ਜਿਹੇ ਹੋਰ ਦਿਓ ਜੀ।
ਉਹ ਲੈ ਜਾ ਜਿਹੜੇ ਮਿਲਦੇ ਐ।
ਐਂ ਕਰ ਤੂੰ ਕਿਹੜਾ 2000 ਰੁਪਏ ਲੈ ਯਾਰ, 2000 ਰੁਪਏ ਫੜ ਕੇ
ਚਲੋ ਠੀਕ ਹੈ ਜੀ, ਚੰਗਾ ਜੀ।
ਤੂੰ ਮਾੜਾ ਦੇਖ ਲਿਆ ਕਰਨਾ ਯਾਰ, 5-6 ਲੱਖ ਦਾ ਪਹਿਲਾਂ ਇੱਧਰ ਲਾ ਕੇ ਹਟਿਆ।
ਉਹ ਆ ਕੇ ਰੋਣ ਜੇ ਲੱਗ ਜਾਂਦਾ, ਫਿਰ ਕਹਿਣਾ ਪੈਂਦਾ ਚੱਲ ਕੋਈ ਨਹੀਂ।
ਤੂੰ ਦੇਖ ਕੇ ਚੱਲਿਆ ਕਰ ਮਾੜਾ, ਇਹਦਾ ਰੋਜ਼ ਆਇਆ ਕਰਨਗੇ। ਹੁਣ ਕੀ ਕਰੇਗਾ, 50,000 ਪਹਿਲਾਂ ਗਿਆ ਨਾ ਉਹਨੀ।
ਚੱਲ ਦੇਖਦੇ ਹਾਂ, ਕੋਈ ਨਾ।
ਚੱਲ।
ਠੀਕ।
ਹਾਂ ਬਾਪੂ, ਹੁਣ ਕਿਵੇਂ ਆ ਤੂੰ, ਠੀਕ ਆ?
ਹਾਂ ਠੀਕ ਹੈ, ਬਹਿ ਜਾ।
ਬੈਠੇ।
ਤੇ ਗਿਆ ਨਹੀਂ ਫਿਰ ਉਹਨਾਂ ਦੇ ਤੂੰ?
ਹਾਂ ਬਾਪੂ, ਲੈ ਆ ਲੈ ਪੈਸੇ, ਮੈਂ ਪੈਸੇ ਤਾਂ ਲਿਆਇਆ ਤੇ ਬਾਕੀ ਉਹ ਕਹਿੰਦੇ ਪੈਸੇ ਥੋੜੇ ਸਿਰ ਵਾਹਵਾ ਪਹਿਲੇ ਆ।
ਅੱਛਾ, ਹੋਰ ਉਦੋਂ ਚੱਲ ਗਏ ਨਾ ਪਹਿਲਾਂ ਵੀ ਆਪਾਂ ਹੁਣ ਖਰਚਾ ਵਾਹਵਾ ਹੋ ਗਿਆ ਉੱਥੇ।
ਚੱਲ ਕੋਈ ਗੱਲ ਨਹੀਂ, ਆ ਲੈ ਤੂੰ ਪੈਸੇ ਫੜ, ਨਾਲੇ ਤਾਂ ਤੂੰ ਦਵਾਈ ਲਿਆ, ਨਾਲੇ ਇਹਦੀ ਕੋਈ ਫੀਸ ਵਗੈਰਾ ਭਰ ਦੇ। ਮੈਂ ਉਹਨਾਂ ਦੇ ਕੰਮ ਤੇ ਹੁਣ ਫਿਰ ਉਹਨਾਂ ਨੇ ਮੁੜ ਕੇ ਪੈਸੇ ਨਹੀਂ ਦੇਣੇ, ਫਿਰ ਆਪਾਂ ਘਰ ਦਾ ਗੁਜ਼ਾਰਾ ਵੀ ਕਰਨਾ ਫਿਰ।
ਚੱਲ ਤੂੰ ਦੇਖ ਲੈ, ਹੁਣ ਆਪਣੀ ਤਾਂ ਜ਼ਿੰਦਗੀ ਖਰਾਬ ਹੋਈ ਐ। ਮੈਂ ਤਾਂ ਕਹਿੰਦਾ ਤੂੰ ਵੀ ਕੋਈ ਨਾ ਕੋਈ ਆਪਦਾ ਕਰ, ਹੋਰ ਕੋਈ ਕੰਮ ਉਹ ਕਰ ਲੈ, ਕਾਹਨੂੰ ਮੇਰੇ ਵਾਂਗੂ ਤੂੰ ਵੀ ਘੱਟਾ ਢੋਣਾ ਹੈ।
ਚੱਲ ਚੱਲ ਬਾਪੂ, ਉਹਨਾਂ ਦੇ ਪੈਸੇ ਪੂਸੇ ਲਾ ਕੇ ਦੇਖਦੇ ਆ ਫਿਰ ਆਪਾਂ ਕੀ ਬਣਦਾ। ਤੇ ਛੋਟੇ ਨੂੰ ਤਾਂ ਹੁਣ ਆਪਾਂ ਪੜ੍ਹਾ ਲਿਖਿਆ ਲਈਏ, ਆਪਾਂ ਤਾਂ ਹੁਣ ਜਿਵੇਂ ਹੈਗੇ ਆ ਫਿਰ ਠੀਕ ਆ, ਜਿਵੇਂ ਪਰਮਾਤਮਾ ਨੇ ਲਿਖਿਆ।
ਚੱਲ ਫਿਰ ਤੇਰੀ ਤੇਰੀ ਮਰਜ਼ੀ ਹੈ ਫਿਰ।
ਚੱਲ
ਚੱਲ ਇਹਨੂੰ ਤਾਂ ਫਿਰ ਕਰਾ ਆਪਾਂ ਲਾ ਕੇ, ਤੂੰ ਵੀ ਆਪਦਾ ਕੋਈ ਹੋਰ ਕਾਰੋਬਾਰ ਕਰ ਲਈ ਭਾਈ। ਹੁਣ ਇੰਨਾ ਪੜ੍ਹਿਆ ਲਿਖਿਆ ਵੀ ਹੈ, ਫਿਰ ਜੇ ਉਹੀ ਘੱਟਾ ਢੋਣਾ ਫਿਰ ਤਾਂ ਕੋਈ ਫਾਇਦਾ ਨਾ ਹੋਇਆ ਨਹੀਂ ਪੜ੍ਹਾਈ ਕੀਤੀ ਦਾ।
ਚੱਲ ਕੋਈ ਗੱਲ ਨਹੀਂ ਬਾਪੂ, ਫਿਰ ਤੂੰ ਐਂ ਕਰ, ਇਹਨੂੰ ਨਾਲੇ ਫੀਸ ਭਰਦੀ, ਨਾਲੇ ਸਮਾਨ ਸਮੂਨ, ਨਾਲੇ ਦਵਾਈ ਲਿਆ, ਤੇ ਮੈਂ ਜਾਂਦਾ ਫਿਰ ਕੰਮ ਤੇ, ਉਹ ਮੈਨੂੰ ਉਡੀਕਦਾ ਹੋਊ ਚਾਚਾ।
ਹਾਂ ਜਾ ਤੂੰ ਵਗ ਜਾ ਫਿਰ, ਜਾ ਹੋਰ ਆ ਕੇ ਕਲੇਸ਼ ਕਰੂਗਾ।
ਠੀਕ ਆ।
ਲੈ ਕੁਲਦੀਪ, ਪੂਰੇ ਖਰਚ ਨਾ ਪੂਰੇ ਸੰਕੋਚ ਨਾਲ ਹੀ ਕਰਨੇ ਆ, ਚੰਗਾ?
ਠੀਕ ਹੈ ਬਾਪੂ।
ਤੇ ਹੁਣ ਤੂੰ ਵਧੀਆ ਪੜ੍ਹ ਲਿਖ ਕੇ ਆਪਦਾ ਕੋਈ ਨੌਕਰੀ ਦੇ ਦਾਲੇ ਹੋ ਜਾ, ਸਾਡੇ ਵਾਂਗੂ ਘੱਟਾ ਨਾ ਢੋ ਤੂੰ, ਠੀਕ ਹੈ?
ਠੀਕ ਹੈ ਬਾਪੂ, ਹੁਣ ਤੈਨੂੰ ਬਣ ਕੇ ਦਿਖਾਉਂਗਾ ਮੈਂ।
ਚੱਲ ਅਸੀਂ ਤਾਂ ਔਖੇ ਸੌਖੇ ਆਪ ਹੀ ਜਿਹੜਾ ਕੋਈ ਹੈਗਾ ਭਾਈ ਕਰਾਂਗੇ ਆਪਦਾ, ਠੀਕ ਹੈ?
ਠੀਕ ਹੈ ਬਾਪੂ। ਠੀਕ ਹੈ ਬਾਪੂ।
ਚੱਲ ਤੂੰ ਜਾ ਫਿਰ, ਨਹਾ ਨੂੰ ਕੇ ਤੂੰ ਜਾ ਆਪਦਾ।
ਠੀਕ ਹੈ ਬਾਪੂ।
ਮੈਨੂੰ ਪਾਣੀ ਦਾ ਗਲਾਸ ਦੇ ਜੀ, ਇੱਥੇ ਗੋਲੀਆਂ ਪਈਆਂ, ਨਾਲੇ ਗੋਲੀਆਂ ਧਰ ਜੀ।
ਦੇ ਜਾਣਾ ਬਾਪੂ। ਠੀਕ ਹੈ ਬਾਪੂ।
ਨਵੀਂ ਗੇਮ ਜੀ ਕਰਦੇ ਆ ਓਏ। ਕਰ ਉਹ ਡਾਊਨਲੋਡ। ਓਏ ਅੱਜ ਇਹਨੂੰ ਛੇੜਾਂਗੇ ਓਏ, ਆ ਜਾ। ਓ ਬਾਈ ਉਰੇ।
ਹੋਰ ਆ ਬਾਈ, ਤੂੰ ਕਹਿਣਾ ਤੇਰਾ ਭਾਈ ਕਲਰਕ ਆ, 3 ਸਾਲ ਹੋ ਗਏ ਤੈਨੂੰ ਚੱਪਲਾਂ ਦਵਾਈਆਂ
ਹਾਂ ਵੀ
ਚੱਪਲਾਂ ਦਾ ਦਵਾ ਨਹੀਂ ਸਕਦਾ।
ਨੀ।
ਕੋਈ ਨਾ ਬਈ, ਆਊਗਾ, ਟਾਈਮ ਆ ਜਾਂਦੇ ਫਿਰ ਤੁਹਾਨੂੰ ਦੱਸਾਂਗੇ ਬਈ, ਆਊਗਾ ਨਾਲੇ ਉਹ ਵੀ।
ਜਮਾ ਨਹੀਂ ਆਉਂਦਾ ਬਾਈ, ਸਾਨੂੰ ਲਵਾ ਕੇ ਇੱਥੇ ਸੀਰੀਅਲ ਲਾ ਕੇ ਆਪ ਬਾਹਰ ਫਿਰਦਾ ਉਹ।
ਜਮਾ ਨਹੀਂ ਆਉਂਦਾ, ਉਹ ਨਹੀਂ ਆਉਂਦਾ ਹੁਣ।
ਦੇਖੋ ਯਾਰ, ਹੁਣ ਜਵਾਕ ਵੀ ਝੇਡਾਂ ਕਰਨ ਲੱਗ ਗਏ ਯਾਰ। ਦੇਖੋ ਹੁਣ ਆਊਗਾ ਕਿ ਨਾ ਯਾਰ, ਨਾ ਫੋਨ ਫਾਨ ਕਰਦਾ ਗਾ, ਨਾ ਕੋਈ ਅਤਾ ਨਾ ਪਤਾ ਯਾਰ। ਚਲੋ ਹੁਣ ਬਾਪੂ ਕਿਵੇਂ, ਠੀਕ ਆ ਤੂੰ? ਲੈ ਲਈ ਦਵਾਈ ਦਵਾਈ?
ਹਾਂ ਠੀਕ ਹੈ, ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਹੈ।
ਉਹ ਹੁਣ ਬਾਪੂ ਕਿਵੇਂ ਕਰੀਏ ਯਾਰ, ਉਹਨਾਂ ਦੇ ਕੰਮ ਤੇ ਲੱਗਿਆ ਨੂੰ ਵੀ 2-3 ਸਾਲ ਹੋ ਗਏ, ਨਾਲੇ ਮੈਂ ਤਾਂ ਜਵਾਕ ਵੀ ਨਿੱਕੇ ਨਿੱਕੇ ਤਾਨਾ ਮਾਰਦੇ ਆ।
ਵੀ ਆਪ ਤਾਂ ਉਹ ਵਗ ਗਏ ਇਹਨਾਂ ਨੂੰ ਤੇ ਆਪ ਇਹਨਾਂ ਨੂੰ ਧੱਕਾ ਦੇ ਗਿਆ। ਹੁਣ ਆਪਾਂ ਕੀ ਕਰੀਏ ਨੇ?
ਆਊਗਾ ਆਊਗਾ ਉਹ, ਕੋਈ ਮੈਨੂੰ ਯਕੀਨ ਹੈ। ਉਹਦੇ 100 ਮਜਬੂਰੀ ਹੈ, ਉਹਦੀ ਵੀ ਆਪਣੇ ਨੂੰ ਵੀ ਜ਼ਿਆਦਾ ਮਜਬੂਰ ਹੈ ਉਹ ਤਾਂ, ਆਪਣੀ ਇੰਨੀ ਟੈਨਸ਼ਨ ਲੈਂਦਾ ਹੱਦੋਂ ਵੱਧ।
ਤਾਂ ਫਿਰ ਦੇਖ ਲੈਂਦੇ ਹਾਂ ਬਾਪੂ ਜੀ, ਇੰਨਾ ਚਿਰ ਉਡੀਕ ਹੋਰ ਉਡੀਕ ਲਾਂਗੇ।
ਹਾਂ,
ਹੁਣ ਮੇਰੀ ਵੀ ਪੜ੍ਹਾਈ ਵਿੱਚ ਰਹਿ ਗਈ, ਹੁਣ ਕਿਵੇਂ ਕਰੀਏ? ਨਾ ਤਾਂ ਉਹਦਾ ਹੁਣ ਫੋਨ ਫਾਨ ਵੀ ਕਰਨੋਂ ਹਟ ਗਿਆ, ਬੰਦ ਆਉਂਦਾ ਫੋਨ ਉਹਦਾ, ਲਾ ਕੇ ਦੇਖੇ ਇੱਕ ਦੋ ਵਾਰ।
ਫੋਨ ਦੂਰ ਵਾਲੀ ਉੱਥੇ, ਹੁਣ ਉਹ ਕਰੇ ਕੀ, ਉੱਥੇ ਦਿੱਕਤ ਆਉਂਦੀ ਹੈ, ਫੋਨ ਫਾਨ ਦਾ ਔਖਾ ਹੋ ਜਾਂਦਾ।
ਹੋਰ ਤਾਂ ਕੋਈ ਨਹੀਂ, ਹੁਣ ਚਾਚੇ ਕੇ ਵੀ ਹੁਣ ਕਹਿੰਦੇ ਸੀਗੇ ਵੀ ਭਾਈ ਛੇਤੀ ਛੇਤੀ ਪੈਸੇ ਮੋੜੋ ਤੇ ਨਹੀਂ ਫਿਰ ਅਸੀਂ ਤਾਂ ਕੁਛ ਕਰਾਂਗੇ। ਹੁਣ ਕੰਮ 'ਤੇ ਹੀ ਆਈ ਜਾਂਦੇ ਆ, ਘਰ ਦਾ ਚਾਹ ਗੋੜਾ ਤੇ ਹੋਰ ਖਰਚੇ ਆਈ ਜਾਂਦੇ ਆ, ਹੁਣ ਤੈਨੂੰ ਵੀ ਪਤਾ ਹੈਗਾ।
ਹੋਰ ਨਹੀਂ ਉਹਨੂੰ ਸਾਰੇ ਉੱਤਰ ਜਾਂਦੇ ਜੇ ਆਹ ਕੰਮ ਵਾਧਾ ਵੱਧ ਗਿਆ। ਉਹਦੇ ਜਿਹੜਾ ਹਨੇਰੇ 'ਚ ਡਿੱਗੇ, ਉਹਨੇ ਇੰਨਾ ਵਾਧਾ ਵਧਾਤਾ, ਹਜੇ ਤੱਕ ਵੀ ਚੂਲੇ 'ਚ ਚੀਸਾਂ ਪੈਂਦੀਆਂ ਨੇ। ਹੁਣ ਮੇਰਾ ਕਿਹੜਾ ਜੀਅ ਕਰਦਾ ਸੀ ਮੈਂ ਤੇਰੀ ਪੜ੍ਹਾਈ ਵਿਚਾਲੇ ਛਡਾਉਣੀ ਸੀਗੀ।
ਤਾਂ ਫਿਰ ਬਾਪੂ, ਤਾਂ ਠੀਕ ਆ ਬਾਪੂ, ਫਿਰ ਮੈਂ ਜਾਂਦਾ ਕੰਮ 'ਤੇ। ਹੁਣ ਤਾਂ ਯਾਰ ਮੈਨੂੰ ਵੀ ਐਂ ਲੱਗੇ ਨਿੱਕੇ ਨਿੱਕੇ ਜਵਾਕ ਤਾਨਾ ਮਾਰਦੇ, ਹੁਣ ਫਿਰ ਕੀ ਕਰੀਏ? ਨਾ ਉਹਨਾਂ ਨੂੰ ਦੱਸਿਆ ਕੁਛ ਆਊਂਗਾ ਜਾਂ ਨਾ।
ਆਊਗਾ ਆਊਗਾ, ਉਹ ਫੋਨ ਵੀ ਕਰਦਾ, ਕਿਤੇ ਕਦਾਈ ਕਰਦਾ ਉਹ ਫੋਨ, ਜਦੋਂ ਕੋਈ ਉਹ ਹੁੰਦਾ ਉਦੋਂ ਮਾੜਾ ਮੋਟਾ ਲਾ ਲੈਂਦਾ ਤੇਰੇ ਚਾਚੇ ਗਲੇ ਤੇ।
ਤਾਂ ਠੀਕ ਆ ਫਿਰ ਬਾਪੂ, ਮੈਂ ਜਾਂਦਾ ਯਾਰ।
ਚੱਲ ਚਾਹ ਤੂੰ ਵੀ। ਵਾਹ ਵੇ ਰੱਬਾ, ਤੇਰੇ ਵੀ ਰੰਗ ਨਿਆਰੇ ਨੇ, ਤੂੰ ਵੀ ਗਰੀਬਾਂ ਦੀ ਬਾਹਲੀ ਪ੍ਰੀਖਿਆ ਲੈਂਦਾ। ਪਰ ਮੈਨੂੰ ਯਕੀਨ ਆ ਆਪਦੇ ਪੁੱਤ ਤੇ, ਜ਼ਰੂਰ ਆਊਗਾ। ਲੋਕ ਤਾਂ ਮਿਹਣੇ ਮਾਰਦੇ ਨੇ, ਮਾਰੀ ਜਾਣ, ਕਿਸੇ ਦੀ ਪਰਵਾਹ ਨਹੀਂ ਕਰਨੀ। ਧੰਨਵਾਦ ਹੈ ਤੇਰਾ ਰੱਬਾ, ਕਿਤੇ ਤੂੰ ਸਾਡੀ ਕਿਸਮਤ ਬਦਲ ਦੇ, ਸਾਡੀ ਵੀ ਕਿਸਮਤ ਬਦਲ ਦੇ।
ਡੇਢ ਦੋ ਸਾਲ ਹੋ ਗਏ ਯਾਰ, ਪਿੰਡ ਵੀ ਨਹੀਂ ਗਏ। ਬਾਪੂ ਹੋਰੇ ਪਤਾ ਨੀ ਕੀ ਸੋਚਦੇ ਨੇ, ਉਹਨਾਂ ਦਾ ਕਰਜ਼ਾ ਵੀ ਲਾਉਣਾ ਯਾਰ। ਮੈਂ ਕਰੀਏ ਜਲਦ ਤੋਂ ਜਲਦ ਪਿੰਡ ਜਾਈਏ ਯਾਰ, ਜਾ ਕੇ ਸਾਰਾ ਕਰਜ਼ਾ ਲਾਈਏ।
ਇਹ ਲੈ ਕੇ ਆਵਾਂਗੇ, ਬਹੁਤ ਟਾਈਮ ਹੋ ਗਿਆ।
ਪੈਸੇ ਲੈ ਕੇ ਆਵਾਂਗੇ, ਬਹੁਤ ਟੁੱਟੇ ਖੜੇ ਉਹਨਾਂ ਦੇ ਸਰ ਪੈਸੇ।
ਹੋਰ 2 ਸਾਲ ਹੋ ਗਏ ਯਾਰ, ਚੱਲ ਲੈ ਕੇ ਆਵਾਂਗੇ ਪੈਸੇ।
ਪੈਸੇ ਤਾਂ ਲੈ ਕੇ ਚੱਲਾਂਗੇ, ਜੇ ਨਹੀਂ ਪੈ ਦਿੰਦਾ ਝੋਟੀ ਲੈ ਕੇ ਚੱਲਣਾ ਦੀ ਖੋਲ ਕੇ ਯਾਰ। ਕਰੀਆਂ ਓ ਗੁਰਵਿੰਦਰ,
ਹਾਂਜੀ ਆਓ ਜੀ, ਆਓ ਜੀ।
ਕਿੰਨੇ ਬੋਲ ਮਾਰਦੇ ਤੈਨੂੰ?
ਬਾਜੀ ਅੰਦਰ ਹੀ ਬੈਠੇ ਸੀ, ਹੁਣੀ ਆਏ ਜੀ ਖੇਤੋਂ ਮੈਂ।
ਪੈਸਾ ਪੂਸਿਆਂ ਦਾ ਕਰੋ ਹੀ ਲਾਟ।
ਪੈਸਿਆਂ ਦਾ ਯਾਰ ਦੇਖ ਸਾਡਾ ਯਾਰ।
ਪੈਸੇ ਦੀ ਮੈਂ ਹੁਣ ਕੰਮ ਤੇ ਹੀ ਇੱਕ ਬਾਪੂ ਦੀ ਦਵਾਈ ਤੇ ਪੈਸੇ ਲੱਗ ਜਾਂਦੇ ਜੀ ਕੁਛ ਚਾਹ।
ਉਹ ਯਾਰ ਬਾਹਲੇ ਹੋਏ ਪਏ, ਜੇ ਤੂੰ ਡੇਲੀ ਵੀ ਆਈ ਜਾਵੇਂ ਨਾ ਤਾਂ ਵੀ ਨਹੀਂ ਉਤਰ।
ਮੇਰੇ ਹੁਣ ਤਾਂ ਬੜਾ ਟਾਈਮ ਹੋ ਗਿਆ, 2 ਸਾਲ ਹੋ ਗਏ ਹੁਣ ਤਾਂ। ਹੋਰ
ਉਹਦਾ ਗੱਲ ਠੀਕ ਹੈ ਜੀ, ਉਹ ਛੋਟੇ ਦੀ ਪੜ੍ਹਾਈ ਤੇ ਵੀ ਆ ਗਏ ਥੋੜੇ।
ਉਹਦਾ ਯਾਰ 2 ਸਾਲ ਹੋ ਗਏ, 1.5 ਸਾਲ ਗਏ ਨੂੰ ਲੱਗ ਗਿਆ ਪਤਾ ਨਹੀਂ ਨਾ ਉਹ ਨਾ ਤੁਸੀਂ ਉਹ ਦੱਸ ਦਿਓ ਕੀ ਕਰਿਆ ਉਹਨੇ ਕੀ ਨਾ।
ਓਏ ਯਾਰ ਉਹ ਤਾਂ ਕਿੱਦੇ ਦਾ ਗਿਆ ਨਾ।
ਕੋਈ ਗੱਲ ਨਹੀਂ, ਫਿਰ ਹੌਲੀ ਹੌਲੀ ਲਾ ਦਾਂਗੇ, ਹੋਰ ਤਾਂ ਕੋਈ ਸਾਡੇ।
ਓਏ ਹੌਲੀ ਹੌਲੀ ਕਿਹਨੇ ਦੇਖੇ ਯਾਰ, ਆ ਤੂੰ ਦੇਖ।
ਮੈਂ ਤਾਂ ਕਹਿਣਾ ਝੋਟੀ ਚ ਖੋਲ ਇਹਨਾਂ ਦੀ ਯਾਰ,
ਚੱਲ ਝੋਟੀ ਖੋਲਾ ਤੂੰ,
ਨਹੀਂ
ਕਿਹੜੇ ਇਹਨਾਂ ਨੇ ਪੈਸੇ ਦੇਣੇ ਆ, ਪਤਾ ਹੀ ਹੈ ਇਹਨਾਂ ਦਾ। ਹੋਰ
ਮੇਰੀ ਗੱਲ ਸੁਣੋ ਜੀ, ਕੋਈ ਗੱਲ ਨਹੀਂ, ਪੈਸੇ ਲਾ ਦਾਂਗੇ ਹੌਲੀ ਹੌਲੀ।
ਉਹ ਕਿਹੜੇ ਲਾਉਣੇ ਆ, 2 ਸਾਲ ਹੋ ਗਏ ਯਾਰ। ਤੂੰ ਖੋਲ ਝੋਟੀ ਦੀ ਦੇਖੀ ਜੋ, ਖੋਲ ਖੋਲ।
ਝੋਟੀ ਖੋਲ ਯਾਰ, ਲੈ ਚੱਲ ਝੋਟੀ ਖੋਲ ਯਾਰ ਇਹਨਾਂ ਦੀ ਯਾਰ।
ਹੋਰ
ਨਹੀਂ ਤਾਂ ਹੀ ਐ ਨਾ ਕਰੋ ਜੀ, ਦੇਖੋ
ਉਹ ਨਹੀਂ ਵੀਰਾ,
ਉਹ ਤੂੰ ਪਾਸੇ ਹੋ
ਮੇਰੀ ਗੱਲ ਸੁਣੋ ਜੀ, ਪੈਸੇ
ਬਹੁਤ ਟਾਈਮ ਹੋ ਗਿਆ।
ਯਾਰ, ਪਾਸੇ ਹੋ, ਪਾਸੇ
ਹੋਰ
ਦੇ ਦਾਂਗੇ,
ਹੋ, ਪਾਸੇ ਹੋ,
ਉਹ
ਪੈਸੇ ਦੇ ਦਾਂਗੇ ਤੁਹਾਡੇ।
ਪਾਸੇ ਹੋ।
ਨਹੀਂ, ਉਹ
ਨਹੀਂ ਨਹੀਂ
ਉਹ ਤੂੰ ਪਾਸੇ ਕਰ ਯਾਰ,
ਨਹੀਂ ਨਹੀਂ ਬਾਈ ਯਾਰ,
ਨਾ
ਪਾਸੇ ਕਰ,
ਉਹ ਨਹੀਂ
ਨਾ ਨਾ, ਤਾਂ ਬਹੁਤ ਟਾਈਮ ਹੋ ਗਿਆ ਯਾਰ,
ਪਾਸੇ ਹੋ ਤਾਂ ਯਾਰ, ਬਹੁਤ ਟਾਈਮ ਹੋ ਗਿਆ
ਬਾਈ ਯਾਰ, ਤੇਰੇ ਕਸਮ
ਪੈਸਾ ਪੂਸਾ ਯਾਰ।
ਤੈਨੂੰ,
ਹੋਰ
ਪਰਦੇ ਕਰ
ਕੀ ਹੋਇਆ ਬਾਪੂ?
ਨਹੀਂ ਨਹੀਂ, ਬਹੁਤ ਟਾਈਮ ਹੋ ਗਿਆ।
ਕੀ ਹੋਇਆ ਬਾਪੂ?
ਕੁਛ ਨਹੀਂ ਸ਼ੇਰਾ, ਇਹ ਤਾਂ ਪੈਸੇ ਦੇਣੇ ਇਹਨਾਂ ਨੇ, ਝੋਟੀ ਲੈ ਕੇ ਜਾਂਦੇ।
ਕੀ ਹੋਇਆ ਤੁਹਾਨੂੰ ਓਏ?
ਓਏ
ਨਹੀਂ ਯਾਰ, ਨਹੀਂ ਲੈ ਕੇ ਨਹੀਂ।
ਇਹ ਚੈੱਕ ਦੇਣੇ ਇਹਨਾਂ ਨੇ ਯਾਰ ਆਪਾਂ ਨੂੰ।
ਕਿੰਨੇ ਪੈਸੇ ਦੇਣੇ ਤੁਹਾਡੇ?
ਓਏ, ਤੂੰ 2 ਸਾਲਾਂ ਬਾਅਦ ਕਿੱਧਰੋਂ ਆ ਗਿਆ?
ਛੱਡ, ਤੂੰ ਦੇ ਦੇਣਗੇ ਪੈਸੇ।
ਤੁਹਾਡੇ ਲੱਖ ਰੁਪਇਆ ਦੇਣਾ ਸਾਡਾ ਤਾਂ।
ਕਿੰਨੇ ਪੈਸੇ ਦੇਣੇ? ਤੂੰ ਪੈਸੇ ਬੋਲ ਯਾਰ। ਆ ਚੱਕ, ਠੀਕ ਹੈ, 50,000, ਬਾਕੀ ਤੇਰੇ ਫੇਰ ਦੂੰ। ਆਏ ਬਾਪੂ, ਸ਼ਾਮ ਨੂੰ ਚੈੱਕ ਭਰਾ ਕੇ ਲੈ ਜੀ।
ਬਾਕੀ ਫੇਰ ਨਹੀਂ, ਦੱਸ ਕਿੱਦੇ ਦੇ ਕੇ ਜਾਏਗਾ? ਚੱਲ ਸ਼ਾਮ ਨੂੰ ਦੇਖਦੇ ਹਾਂ।
ਆ ਬਾਪੂ।
ਇੰਨੇ ਪੈਸੇ ਕਿੱਥੋਂ ਲਿਆਏ ਯਾਰ ਇਹ?
ਉਹ ਇੰਨੇ ਪੈਸੇ ਕਿੱਥੋਂ ਲਿਆ ਯਾਰ? ਇਹਨਾਂ ਨੂੰ ਸੀਰ ਰਲ ਕੇ ਦਿੱਤੇ ਨਹੀਂ।
ਕੀ ਪਤਾ ਯਾਰ ਕਿੱਥੋਂ ਲਿਆਏ ਹੋਣਗੇ। ਚੱਲ ਜਿਹੜੇ ਮਿਲ ਗਏ ਲੋਟਾ, ਚੱਲ ਫਿਰ ਹੋਰ।
ਬਾਕੀ ਇਹਦੋਂ ਕੱਲ ਨੂੰ ਦੇਖ ਲਿਆ ਜਾ।
ਇਹਨਾਂ ਨੰਗਾ ਨੇ ਕਿਹੜੇ ਚੈੱਕ ਦੇਣੇ ਸੀ ਆਪਾਂ ਨੂੰ?